ਇੱਦਾਂ ਹੀ ਕਹਿੰਦੇ ਨਾ, ਇੱਕ ਪਿੰਡ ਦੇ ਵਿੱਚ ਇੱਕ ਮਨੁੱਖ ਰਹਿੰਦਾ ਸੀ। ਉਹ ਮਨੁੱਖ ਬਹੁਤ ਇਮਾਨਦਾਰ ਸੀ, ਬਹੁਤ ਮਿਹਨਤ ਕਰਦਾ, ਹਰ ਰੋਜ਼ ਸਵੇਰ ਤੋਂ ਆਪਣੇ ਕੰਮ ਤੇ ਚਲਾ ਜਾਂਦਾ। ਪਰ ਕਹਿੰਦੇ ਉਹਦੇ ਇੰਨਾ ਮਿਹਨਤ ਕਰਨ ਦੇ ਬਾਵਜੂਦ ਵੀ ਉਹਦੇ ਘਰ ਦੀ ਗਰੀਬੀ ਦੂਰ ਨਹੀਂ ਸੀ ਹੋ ਰਹੀ। ਗਰੀਬੀ ਦੂਰ ਹੋਣਾ ਤਾਂ ਦੂਰ ਦੀ ਗੱਲ, ਦੋ ਵਕਤ ਦੀ ਰੋਟੀ ਬੜੀ ਮੁਸ਼ਕਲ ਦੇ ਨਾਲ ਨਸੀਬ ਹੁੰਦੀ। ਕਈ ਵਾਰ ਤਾਂ ਦੋ ਵਕਤ ਦੀ ਰਜਵੀ ਰੋਟੀ ਵੀ ਨਹੀਂ ਸੀ ਮਿਲਦੀ। ਇਸੇ ਕਰਕੇ ਉਹਦੇ ਘਰ ਦੇ ਵਿੱਚ ਹਰ ਰੋਜ਼ ਕਲੇਸ਼ ਹੁੰਦਾ। ਉਹਦੀ ਪਤਨੀ ਹਰ ਰੋਜ਼ ਆਪਣੇ ਪਤੀ ਨੂੰ ਕਹਿੰਦੀ ਕਿ ਤੁਸੀਂ ਕੋਈ ਹੋਰ ਕੰਮ ਧੰਦਾ ਲੱਭ ਲਓ, ਕੰਮ ਧੰਦਾ ਵਧਾ ਲਓ, ਤਾਂ ਜੋ ਆਪਣੇ ਘਰ ਦੀ ਤੰਗੀ ਦੂਰ ਹੋ ਸਕੇ, ਘੱਟੋ ਘੱਟ ਆਪਾਂ ਰਜਵੀਂ ਰੋਟੀ ਤਾਂ ਖਾ ਸਕੀਏ। ਪਰ ਕਹਿੰਦੇ ਉਹਦਾ ਪਤੀ ਹਰ ਰੋਜ਼ ਆਪਣੀ ਪਤਨੀ ਨੂੰ ਇੱਕੋ ਗੱਲ ਸਮਝਾਉਂਦਾ ਕਿ ਭਾਗਵਾਨੇ, ਇਹਦੇ ਵਿੱਚ ਮੇਰਾ ਦੱਸ ਕੀ ਕਸੂਰ ਆ? ਮੈਂ ਤਾਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦਾ ਹਾਂ, ਸਵੇਰ ਤੋਂ ਲੈ ਕੇ ਰਾਤ ਤੱਕ ਮਿਹਨਤ ਕਰਦਾ ਰਹਿੰਦਾ ਹਾਂ, ਪਰ ਮੇਰੀ ਕੀਤੀ ਮਿਹਨਤ ਦਾ ਮੈਨੂੰ ਪੂਰਾ ਫਲ ਹੀ ਨਹੀਂ ਮਿਲਦਾ। ਕੀ ਪਤਾ ਮੇਰੇ ਤੋਂ ਕੀ ਗਲਤੀ ਹੋਈ ਆ, ਪਰਮਾਤਮਾ ਮੇਰੇ ਨਾਲ ਇਸ ਤਰ੍ਹਾਂ ਕਿਉਂ ਕਰ ਰਹੇ ਨੇ ਕਿ ਮੇਰੀ ਮਿਹਨਤ ਦਾ ਪੂਰਾ ਫਲ ਮੈਨੂੰ ਨਹੀਂ ਮਿਲਦਾ। ਪਰ ਮੈਂ ਤਾਂ ਕੋਸ਼ਿਸ਼ ਕਰਦਾ ਹਾਂ, ਮਿਹਨਤ ਕਰਦਾ ਹਾਂ। ਪਰ ਕਹਿੰਦੇ ਪਤਨੀ ਕਹਿੰਦੀ ਕਿ ਇਹਨਾਂ ਗੱਲਾਂ ਦੇ ਨਾਲ ਨਹੀਂ ਸਰਨਾ, ਤੁਸੀਂ ਕੋਈ ਨਾ ਕੋਈ ਹੋਰ ਕੰਮ ਧੰਦਾ ਲੱਭੋ। ਕਹਿੰਦੇ ਇਦਾਂ ਹੀ ਲੜਦੇ ਲੜਦੇ ਸੌਂ ਗਏ। ਅਗਲੀ ਸਵੇਰ ਹੋਈ, ਰੋਜ਼ਾਨਾ ਦੀ ਤਰ੍ਹਾਂ ਅੱਜ ਵੀ ਉਹ ਮਨੁੱਖ ਆਪਣੇ ਕੰਮ ਤੇ ਚੱਲਿਆ। ਜਦੋਂ ਕੰਮ ਤੇ ਤੁਰਨ ਲੱਗਾ ਤਾਂ ਪਤਨੀ ਨੇ ਪਿੱਛੋਂ ਆਵਾਜ਼ ਮਾਰ ਕੇ ਕਿਹਾ ਕਿ ਆਪਣੀ ਰੋਟੀ ਨਾਲ ਲੈ ਜਾਓ, ਕਿਉਂਕਿ ਰੋਜ਼ਾਨਾ ਹੀ ਜਦੋਂ ਉਹ ਮਨੁੱਖ ਕੰਮ ਤੇ ਜਾਂਦਾ ਸੀ ਤਾਂ ਘਰ ਤੋਂ ਹੀ ਰੋਟੀ ਨਾਲ ਲੈ ਕੇ ਜਾਂਦਾ। ਕਹਿੰਦੇ ਜਦ ਅੱਜ ਉਹ ਆਪਣੇ ਕੰਮ ਤੇ ਜਾਣ ਲੱਗਾ ਤਾਂ ਉਹਦੀ ਪਤਨੀ ਨੇ ਪਿੱਛੋਂ ਆਵਾਜ਼ ਮਾਰੀ ਅਤੇ ਕਿਹਾ ਕਿ ਆਪਣੀ ਰੋਟੀ ਨਾਲ ਲੈ ਜਾਓ। ਕਹਿੰਦੇ ਘਰ ਵਾਲੀ ਨੇ ਪੌਣੇ ਦੇ ਵਿੱਚ ਇੱਕ ਰੋਟੀ ਲਪੇਟ ਕੇ ਆਪਣੇ ਪਤੀ ਨੂੰ ਦੇ ਦਿੱਤੀ। ਪਤੀ ਨੇ ਹੈਰਾਨ ਹੋ ਕੇ ਪੁੱਛਿਆ ਕਿ ਭਾਗਵਾਨੇ, ਕੀ ਗੱਲ, ਅੱਜ ਇੱਕ ਰੋਟੀ ਹੀ ਦੇਵੇਂਗੀ? ਤਾਂ ਪਤਨੀ ਕਹਿਣ ਲੱਗੀ ਕਿ ਇਹਦੇ ਵਿੱਚ ਮੇਰਾ ਕੀ ਕਸੂਰ ਆ? ਜਿੰਨਾ ਕੁ ਘਰ ਦੇ ਵਿੱਚ ਅੰਨ ਪਾਣੀ ਬਚਿਆ ਸੀ ਓਨੇ ਦੇ ਮੈਂ ਪ੍ਰਸ਼ਾਦੇ ਪਕਾ ਲਏ ਆ, ਆਪਣੇ ਸਾਰਿਆਂ ਦੇ ਹਿੱਸੇ ਇੱਕ ਇੱਕ ਰੋਟੀ ਆਈ ਆ। ਅਸੀਂ ਤੁਹਾਡੇ ਨਾਲੋਂ ਕੋਈ ਬਹੁਤਾ ਨਹੀਂ ਖਾਂਦੇ, ਜਿੰਨਾ ਕੁ ਤੁਹਾਡੇ ਲਈ ਵੰਡੇ ਆਇਆ ਤੁਹਾਨੂੰ ਦੇ ਦਿੱਤਾ। ਇਸੇ ਕਰਕੇ ਤਾਂ ਮੈਂ ਤੁਹਾਨੂੰ ਕਹਿੰਦੀ ਆ ਕਿ ਕੋਈ ਐਸਾ ਕੰਮ ਕਰੋ ਜਿਹਦੇ ਨਾਲ ਆਪਣੇ ਘਰ ਦੀ ਪੂਰੀ ਪੈ ਸਕੇ, ਆਪਾਂ ਨੂੰ ਰਜਮੀ ਰੋਟੀ ਮਿਲ ਸਕੇ। ਕਹਿੰਦੇ ਜਦੋਂ ਪਤਨੀ ਨੇ ਇਹ ਗੱਲ ਕਹੀ ਤਾਂ ਪਤੀ ਨੇ ਵੀ ਮਨ ਦੇ ਵਿੱਚ ਸੋਚਿਆ ਕਿ ਸੱਚਮੁੱਚ ਮੈਂ ਕੈਸਾ ਇਨਸਾਨ ਹਾਂ ਜੋ ਆਪਣੇ ਘਰ ਪਰਿਵਾਰ ਦੀਆਂ ਲੋੜਾਂ ਨੂੰ ਵੀ ਨਹੀਂ ਪੂਰੀਆਂ ਕਰ ਸਕਦਾ, ਮੈਂ ਆਪਣੇ ਪਰਿਵਾਰ ਨੂੰ ਰਜਮੀ ਰੋਟੀ ਵੀ ਨਹੀਂ ਦੇ ਸਕਦਾ, ਕੀ ਫਾਇਦਾ ਮੇਰਾ ਐਸਾ ਕੰਮ ਕਰਨ ਦਾ। ਕਹਿੰਦੇ ਬੜਾ ਹੀ ਦੁਖੀ ਹੋਇਆ, ਬੜਾ ਨਿਰਾਸ਼ ਹੋਇਆ, ਸੋਚੀ ਪਿਆ, ਆਪਣੇ ਕੰਮ ਨੂੰ ਤੁਰਿਆ ਜਾ ਰਿਹਾ ਸੀ। ਕਹਿੰਦੇ ਸਾਹਮਣੇ ਤੋਂ ਇੱਕ ਫਕੀਰ ਜੀ ਇਹਦੇ ਵੱਲ ਆ ਰਹੇ ਸਨ।
ਕਹਿੰਦੇ ਐਵੇਂ ਹੀ ਤੁਰਿਆ ਜਾ ਰਿਹਾ ਸੀ ਅਤੇ ਪਰਮਾਤਮਾ ਦੇ ਨਾਲ ਗੱਲਾਂ ਕਰਦਾ ਹੋਇਆ ਜਾ ਰਿਹਾ ਕਿ ਪਰਮਾਤਮਾ ਦੱਸੋ ਮੇਰਾ ਕੀ ਕਸੂਰ ਆ, ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦਾ ਹਾਂ, ਮਿਹਨਤ ਕਰਦਾ ਹਾਂ, ਮੇਰੇ ਤੋਂ ਕੀ ਗਲਤੀ ਹੋ ਗਈ, ਮੇਰੇ ਕਿਹੜੇ ਮਾੜੇ ਕਰਮ ਨੇ ਜਿਹਦੀ ਸਜ਼ਾ ਮੈਨੂੰ ਮਿਲ ਰਹੀ ਆ ਕਿ ਮੇਰੀ ਇੰਨੀ ਮਿਹਨਤ ਕਰਨ ਦੇ ਬਾਵਜੂਦ ਵੀ ਮੈਂ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਨਹੀਂ ਕਰ ਰਿਹਾ। ਪਰਮਾਤਮਾ ਤੁਸੀਂ ਹੀ ਮੇਰੀ ਮਦਦ ਕਰੋ, ਤੁਸੀਂ ਹੀ ਮੈਨੂੰ ਕੋਈ ਸਹੀ ਰਾਹ ਦਿਖਾਓ ਜਿਹਦੇ ਨਾਲ ਮੇਰੀ ਗਰੀਬੀ ਦੂਰ ਹੋ ਜਾਵੇ। ਕਹਿੰਦੇ ਇੰਜ ਨਾ ਸੋਚੀ ਪਿਆ, ਮਨ ਹੀ ਮਨ ਪਰਮਾਤਮਾ ਦੇ ਨਾਲ ਗੱਲਾਂ ਕਰਦਾ ਜਾ ਰਿਹਾ ਹੈ। ਤੇ ਫਿਰ ਉਹ ਕਹਿੰਦੇ ਆ ਨਾ, ਜਦੋਂ ਸੱਚਾ ਬੰਦਾ ਸੱਚੇ ਮਨੋਂ ਪਰਮਾਤਮਾ ਦੇ ਅੱਗੇ ਪੁਕਾਰ ਕਰਦਾ ਏ ਤਾਂ ਪਰਮਾਤਮਾ ਵੀ ਪ੍ਰਤੱਖ ਵਰਤਦੇ ਆ। ਪਰਮਾਤਮਾ ਕਿਸੇ ਨਾ ਕਿਸੇ ਨੂੰ ਮਸੀਹਾ ਬਣਾ ਕੇ ਆਪਣੇ ਉਸ ਪਿਆਰੇ ਦੇ ਕੋਲ ਭੇਜਦੇ ਆ, ਉਹਦੇ ਦੁੱਖ ਦੂਰ ਕਰਦੇ ਆ। ਤਾਂ ਕਹਿੰਦੇ ਅੱਜ ਵੀ ਇੱਦਾਂ ਹੀ ਹੋਇਆ। ਜਦੋਂ ਇਸ ਮਨੁੱਖ ਨੇ ਦੁਖੀ ਮਨ ਦੇ ਨਾਲ ਪਰਮਾਤਮਾ ਅੱਗੇ ਪੁਕਾਰ ਕੀਤੀ, ਕਿਹਾ ਕਿ ਮੈਨੂੰ ਸਹੀ ਰਾਹ ਦਿਖਾਓ, ਤੇ ਕਹਿੰਦੇ ਪਰਮਾਤਮਾ ਨੇ ਵੀ ਜਿਵੇਂ ਇਸ ਫਕੀਰ ਨੂੰ ਭੇਜ ਦਿੱਤਾ ਹੋਵੇ ਇਹਦੇ ਸਾਰੇ ਦੁੱਖ ਦੂਰ ਕਰਨ ਦੇ ਲਈ। ਕਹਿੰਦੇ ਉਹ ਫਕੀਰ ਬਾਬਾ ਇਹਨੂੰ ਦੇਖ ਕੇ ਕਹਿਣ ਲੱਗਾ ਕਿ ਕੀ ਗੱਲ ਪੁੱਤਰ, ਬੜਾ ਦੁਖੀ ਲੱਗਦਾ ਏ, ਕੋਈ ਪਰੇਸ਼ਾਨੀ ਆ ਤਾਂ ਮੈਨੂੰ ਦੱਸ, ਮੈਂ ਤੇਰਾ ਦੁੱਖ ਦੂਰ ਕਰ ਦਵਾਂਗਾ, ਤੇਰੀ ਮੁਸ਼ਕਲ ਦਾ ਹੱਲ ਦੱਸ ਦਵਾਂਗਾ। ਕਹਿੰਦੇ ਇਹ ਮਨੁੱਖ ਨੇ ਉਹ ਫਕੀਰ ਵੱਲ ਵੇਖਿਆ ਅਤੇ ਕਿਹਾ ਕਿ ਜਾ ਬਾਬਾ, ਤੂੰ ਆਪਣੇ ਕੰਮ ਜਾ, ਤੂੰ ਮੇਰੇ ਦੁੱਖ ਦੂਰ ਨਹੀਂ ਕਰ ਸਕਦਾ। ਕਹਿੰਦੇ ਜਦੋਂ ਇਹ ਕਿਹਾ ਤਾਂ ਫਕੀਰ ਜੀ ਇਹਦੇ ਨਾਲ ਨਾਲ ਹੀ ਚੱਲਣ ਲੱਗੇ। ਉਹਨਾਂ ਨੇ ਵੀ ਆਪਣਾ ਰਾਹ ਬਦਲ ਲਿਆ, ਵਾਪਸ ਜਾਣਾ ਸ਼ੁਰੂ ਕਰ ਦਿੱਤਾ ਇਹਦੇ ਨਾਲ ਨਾਲ ਅਤੇ ਕਿਹਾ, ਨਹੀਂ ਪੁੱਤਰ, ਤੂੰ ਇੱਕ ਵਾਰ ਮੈਨੂੰ ਆਪਣਾ ਦੁੱਖ ਦਰਦ ਦੱਸ ਤਾਂ ਸਹੀ, ਹੋ ਸਕਦਾ ਮੈਂ ਤੇਰਾ ਹੱਲ ਕਰ ਦੇਵਾਂ। ਕਹਿੰਦੇ ਉਹ ਮਨੁੱਖ ਨੇ ਫਿਰ ਕਿਹਾ ਕਿ ਨਹੀਂ ਸੰਤ ਜੀ, ਤੁਸੀਂ ਆਪਣਾ ਕੰਮ ਕਰੋ, ਆਪਣੇ ਰਸਤੇ ਜਾਓ। ਪਰ ਕਹਿੰਦੇ ਫਕੀਰ ਜੀ ਨਾ ਹਟੇ। ਕਹਿੰਦੇ ਇਹ ਅੱਕਿਆ ਹੋਇਆ ਮਨੁੱਖ ਕਹਿਣ ਲੱਗਾ ਕਿ ਬਾਬਾ ਤੈਨੂੰ ਦੱਸ ਕੀ ਦੱਸਾਂ, ਮੈਂ ਗਰੀਬ ਹਾਂ, ਦੱਸ ਤੂੰ ਮੈਨੂੰ ਅਮੀਰ ਬਣਾ ਸਕਦਾ ਏ? ਹੈ ਤੇਰੇ ਕੋਲ ਮੇਰੀ ਮੁਸ਼ਕਲ ਦਾ ਹੱਲ? ਤੇ ਕਹਿੰਦੇ ਬਾਬਾ ਜੀ ਹੱਸ ਕੇ ਕਹਿਣ ਲੱਗੇ ਕਿ ਪੁੱਤਰ ਇੰਨੀ ਕੁ ਗੱਲ ਆ, ਤੂੰ ਗਰੀਬ ਆ, ਹਾਂ ਮੈਂ ਤੈਨੂੰ ਕਰ ਸਕਦਾ ਹਾਂ ਅਮੀਰ। ਮੇਰੇ ਕੋਲ ਤਿੰਨ ਐਸੇ ਮੰਤਰ ਆ ਜਿਹਦੇ ਨਾਲ ਤੂੰ ਅਮੀਰ ਹੋ ਜਾਵੇਂਗਾ। ਤਾਂ ਉਹ ਮਨੁੱਖ ਨੇ ਕਿਹਾ ਵੀ ਦੱਸੋ ਕਿਹੜਾ ਮੰਤਰ ਆ? ਬਾਬਾ ਜੀ ਨੇ ਕਿਹਾ ਵੀ ਪੁੱਤਰ ਮਿਹਨਤ ਕਰ, ਮਿਹਨਤ ਹਰ ਖਜ਼ਾਨੇ ਦੀ ਚਾਬੀ ਹੈ, ਮਿਹਨਤ ਹੀ ਬੰਦੇ ਦੀ ਗਰੀਬੀ ਨੂੰ ਦੂਰ ਕਰ ਸਕਦੀ ਹੈ। ਤੂੰ ਮਿਹਨਤ ਕਰ, ਕੋਈ ਕੰਮਕਾਰ ਕਰ, ਤੇਰੀ ਗਰੀਬੀ ਦੂਰ ਹੋ ਜਾਵੇਗੀ। ਤੇ ਕਹਿੰਦੇ ਉਹ ਅੱਕਿਆ ਹੋਇਆ ਮਨੁੱਖ ਕਹਿਣ ਲੱਗਾ ਕਿ ਬਾਬਾ ਜੀ ਤੁਹਾਨੂੰ ਕੀ ਲੱਗਦਾ ਮੈਂ ਵਿਹਲਾ ਹਾਂ, ਮੈਂ ਮਿਹਨਤ ਨਹੀਂ ਕਰਦਾ? ਮੈਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਿਹਨਤ ਕਰਦਾ ਹਾਂ, ਪਰ ਮੇਰੀ ਮਿਹਨਤ ਦਾ ਫਲ ਮੈਨੂੰ ਨਹੀਂ ਮਿਲਦਾ, ਮੇਰੀ ਮਿਹਨਤ ਦੇ ਨਾਲ ਮੇਰੇ ਘਰ ਦੀ ਪੂਰੀ ਨਹੀਂ ਪੈਂਦੀ। ਤਾਂ ਕਹਿੰਦੇ ਸੰਤ ਜੀ ਕਹਿਣ ਲੱਗੇ ਵੀ ਪੁੱਤਰ ਜੋ ਵੀ ਆਪਣੀ ਮਿਹਨਤ ਕਰਦਾ ਏ, ਸੱਚ ਦੱਸੀ, ਇਮਾਨਦਾਰੀ ਦੀ ਕਰਦਾ ਏ, ਹੱਕ ਸੱਚ ਦੀ ਕਰਦਾ ਏ? ਕਹਿੰਦੇ ਉਹਨੇ ਕਿਹਾ, ਹਾਂ ਬਾਬਾ ਜੀ, ਹੱਥੀਂ ਦਸਾਂ ਨੌਵਾਂ ਦੀ ਕਿਰਤ ਕਰਦਾ ਹਾਂ। ਤਾਂ ਬਾਬਾ ਜੀ ਨੇ ਕਿਹਾ, ਫਿਰ ਉਹਦੇ ਵਿੱਚੋਂ ਕਦੇ ਕੁਝ ਦਾਨ ਪੁੰਨ ਕੀਤਾ ਈ, ਕਦੇ ਕੁਝ ਵੰਡ ਕੇ ਦੇਖਿਆ ਈ? ਤਾਂ ਕਹਿੰਦੇ ਉਹ ਕਹਿਣ ਲੱਗਾ, ਬਾਬਾ ਜੀ ਕਿੱਦਾਂ ਦੀਆਂ ਗੱਲਾਂ ਕਰਦੇ ਹੋ, ਜੋ ਵੀ ਮੈਂ ਕਮਾਉਣਾ ਹਾਂ ਮੇਰੇ ਘਰ ਦੀ ਹੀ ਮਸਾਂ ਪੂਰੀ ਪੈਂਦੀ ਆ, ਉਹਦੇ ਵਿੱਚੋਂ ਮੈਂ ਕੀ ਵੰਡਾਂ ਤੇ ਕੀ ਆਪ ਖਾਵਾਂ, ਕਿਉਂ ਮੇਰੇ ਨਾਲ ਮਜ਼ਾਕ ਕਰਦੇ ਹੋ? ਸੰਤ ਜੀ ਨੇ ਕਿਹਾ, ਨਹੀਂ ਪੁੱਤਰ, ਥੋੜੇ ਦੇ ਵਿੱਚੋਂ ਥੋੜਾ ਵੀ ਵੰਡੀਏ ਤਾਂ ਮਾਲਕ ਬਹੁਤਾ ਦਿੰਦਾ ਹੈ। ਤੂੰ ਜ਼ਰੂਰ ਆਪਣੀ ਦਸਾਂ ਨੌਵਾਂ ਦੀ ਕਿਰਤ ਕਮਾਈ ਦੇ ਵਿੱਚੋਂ ਦਾਨ ਪੁੰਨ ਕਰਿਆ ਕਰ, ਸੇਵਾ ਕਰਿਆ ਕਰ। ਦੇਖਣਾ ਜਦੋਂ ਤੂੰ ਸੱਚੇ ਮਨੋਂ ਸੇਵਾ ਕਰੇਗਾ ਤਾਂ ਤੇਰੀ ਹੱਥੀਂ ਕੀਤੀ ਸੇਵਾ ਦੇ ਨਾਲ ਜੋ ਤੈਨੂੰ ਅਸੀਸਾਂ ਦੁਆਵਾਂ ਮਿਲਣਗੀਆਂ ਨਾ, ਉਹ ਤੇਰੀ ਜ਼ਿੰਦਗੀ ਦੇ ਬਹੁਤ ਦੁੱਖ ਦੂਰ ਕਰਨਗੀਆਂ, ਬਹੁਤ ਦੁੱਖ ਦੂਰ ਕਰ ਦੇਣਗੀਆਂ। ਤੇਰੇ ਰਸਤੇ ਦੀਆਂ ਜੋ ਵੀ ਰੁਕਾਵਟਾਂ ਨੇ, ਜੋ ਵੀ ਕੰਡੇ ਨੇ ਨਾ, ਤੈਨੂੰ ਮਿਲੀਆਂ ਦੁਆਵਾਂ ਅਸੀਸਾਂ ਤੇਰੇ ਉਹ ਕੰਡੇ ਚੁਗ ਦੇਣਗੀਆਂ। ਇਸ ਕਰਕੇ ਤੂੰ ਆਪਣੀ ਹੱਕ ਸੱਚ ਦੀ ਕਿਰਤ ਕਮਾਈ ਦੇ ਵਿੱਚੋਂ ਦਾਨ ਪੁੰਨ ਕਰਿਆ ਕਰ, ਦੇਖਣਾ ਇੱਕ ਦਿਨ ਬਾਦਸ਼ਾਹ ਬਣ ਜਾਵੇਂਗਾ। ਅੱਜ ਤੂੰ ਆਪਣੇ ਆਪ ਨੂੰ ਗਰੀਬ ਕਹਿਣਾ ਹੈ ਨਾ, ਮੇਰੇ ਦੱਸੇ ਰਾਹ ਤੇ ਚੱਲ, ਦੇਖਣਾ ਇੱਕ ਦਿਨ ਐਸਾ ਆਵੇਗਾ ਕਿ ਤੂੰ ਬਾਦਸ਼ਾਹ ਬਣ ਜਾਵੇਂਗਾ। ਮਨੁੱਖ ਹੱਸ ਕੇ ਕਹਿਣ ਲੱਗਾ ਕਿ ਬਾਬਾ ਜੀ, ਸੱਚਮੁੱਚ ਜੇ ਮੈਂ ਤੁਹਾਡੇ ਦੱਸੇ ਅਨੁਸਾਰ ਚੱਲਾਂ, ਸੱਚਮੁੱਚ ਬਾਦਸ਼ਾਹ ਬਣ ਜਾਵਾਂਗਾ? ਤਾਂ ਫਕੀਰ ਜੀ ਨੇ ਕਿਹਾ ਕਿ ਹਾਂ, ਸੱਚ ਕਹਿ ਰਿਹਾ ਹਾਂ, ਕਰਕੇ ਤਾਂ ਦੇਖ, ਤੂੰ ਅੱਜ ਹੀ ਦਾਨ ਕਰਕੇ ਦੇਖ, ਕੀਤੇ ਹੋਏ ਦਾਨ ਦਾ ਫਲ ਤੈਨੂੰ ਜ਼ਰੂਰ ਮਿਲੇਗਾ। ਉਹ ਮਨੁੱਖ ਨੇ ਫਿਰ ਕਿਹਾ ਕਿ ਬਾਬਾ ਜੀ, ਮੈਨੂੰ ਇਹ ਦੱਸੋ ਕੀ ਦਾਨ ਕਰਾਂ, ਖਾਣ ਨੂੰ ਘਰੋਂ ਇੱਕ ਰੋਟੀ ਮਿਲੀ ਆ, ਸਾਰਾ ਦਿਨ ਇਸ ਇੱਕ ਰੋਟੀ ਦੇ ਨਾਲ ਕੱਢਣਾ ਹੈ, ਇੱਕ ਰੋਟੀ ਦੇ ਵਿੱਚੋਂ ਕੀ ਦਾਨ ਕਰਾਂ? ਸੰਤ ਜੀ ਨੇ ਕਿਹਾ, ਪੁੱਤਰ, ਦਾਨ ਪੁੰਨ ਕਰਨ ਦੀ, ਕਿਸੇ ਦੀ ਮਦਦ ਕਰਨ ਦੀ ਭਾਵਨਾ ਹੋਣੀ ਚਾਹੀਦੀ ਆ। ਤੂੰ ਇਸ ਰੋਟੀ ਦੇ ਵਿੱਚੋਂ ਚੌਥਾ ਹਿੱਸਾ ਵੀ ਜੇਕਰ ਖੁਸ਼ ਹੋ ਕੇ ਕਿਸੇ ਨੂੰ ਖਵਾ ਦਵੇਂ, ਸੱਚੇ ਮਨੋਂ ਕਿਸੇ ਨੂੰ ਖਵਾਵੇਂ ਨਾ, ਉਹ ਚੌਥੇ ਹਿੱਸੇ ਦੀਆਂ ਦੁਆਵਾਂ ਨੇ ਹੀ ਤੇਰੇ ਦੁੱਖ ਦੂਰ ਕਰਨੇ ਸ਼ੁਰੂ ਕਰ ਦੇਣੇ ਆ। ਤਾਂ ਕਹਿੰਦੇ ਉਹ ਮਨੁੱਖ ਕਹਿਣ ਲੱਗਾ ਕਿ ਬਾਬਾ ਜੀ, ਜੇ ਇਹ ਗੱਲ ਆ ਨਾ, ਮੈਂ ਇਸ ਰੋਟੀ ਦਾ ਚੌਥਾ ਹਿੱਸਾ ਦਾਨ ਨਹੀਂ ਕਰਾਂਗਾ, ਮੈਂ ਤਾਂ ਪੂਰੀ ਰੋਟੀ ਹੀ ਦਾਨ ਕਰ ਦਵਾਂਗਾ। ਕਹਿੰਦੇ ਉਸ ਮਨੁੱਖ ਨੇ ਆਪਣੇ ਪੋਣੇ ਦੇ ਵਿੱਚੋਂ ਇੱਕ ਰੋਟੀ ਕੱਢੀ। ਇੱਕ ਬੱਚਾ ਰੋਂਦਾ ਹੋਇਆ ਜਾ ਰਿਹਾ ਸੀ, ਉਹਦੇ ਰੋਣ ਦੀ ਵਜ੍ਹਾ ਪੁੱਛੀ ਤਾਂ ਉਹਨੇ ਕਿਹਾ, ਮੈਨੂੰ ਭੁੱਖ ਲੱਗੀ ਆ, ਮੈਂ ਤੋਂ ਰੋਟੀ ਨਹੀਂ ਖਾਧੀ। ਕਹਿੰਦੇ ਉਹ ਮਨੁੱਖ ਨੇ ਉਹ ਇੱਕ ਰੋਟੀ ਉਸ ਬੱਚੇ ਨੂੰ ਦੇ ਦਿੱਤੀ। ਬੱਚਾ ਰੋਟੀ ਖਾ ਕੇ ਬਹੁਤ ਖੁਸ਼ ਹੋਇਆ। ਬੱਚੇ ਨੂੰ ਖੁਸ਼ ਦੇਖ ਕੇ ਇਸ ਮਨੁੱਖ ਦੇ ਮਨ ਨੂੰ ਵੀ ਬਹੁਤ ਸੰਤੁਸ਼ਟੀ ਮਿਲੀ। ਇਹਦਾ ਵੀ ਮਨ ਉਹ ਬੱਚੇ ਦੀ ਖੁਸ਼ੀ ਨੂੰ ਦੇਖ ਕੇ ਭਰ ਗਿਆ, ਇਹਦੀ ਭੁੱਖ ਮਿਟ ਗਈ। ਸੰਤ ਜੀ ਨੇ ਕਿਹਾ ਕਿ ਅੱਜ ਦੇ ਲਈ ਇੰਨਾ ਹੀ ਕਾਫੀ ਸੀ, ਕੱਲ੍ਹ ਨੂੰ ਤੈਨੂੰ ਦੂਸਰੀ ਕੀਮਤੀ ਗੱਲ ਸਮਝਾਵਾਂਗੇ, ਤੂੰ ਅੱਜ ਆਪਣੇ ਕੰਮ ਤੇ ਜਾ, ਪਰਮਾਤਮਾ ਜ਼ਰੂਰ ਭਲੀ ਕਰਨਗੇ। ਕਹਿੰਦੇ ਅੱਜ ਉਹ ਮਨੁੱਖ ਨੇ ਪੂਰਾ ਦਿਨ ਕੰਮਕਾਰ ਕੀਤਾ, ਪਰ ਅੱਜ ਉਹ ਪੂਰਾ ਦਿਨ ਬੜਾ ਖੁਸ਼ ਸੀ। ਉਹਦੇ ਮਨ ਦੇ ਵਿੱਚ ਇੱਕ ਸੰਤੁਸ਼ਟੀ ਸੀ ਕਿ ਮੈਂ ਵੀ ਅੱਜ ਕਿਸੇ ਨੂੰ ਕੁਝ ਦਿੱਤਾ ਹੈ।
ਮੇਰੇ ਕਰਕੇ ਕਿਸੇ ਨੂੰ ਖੁਸ਼ੀ ਮਿਲੀ ਆ। ਕਹਿੰਦੇ ਬੜਾ ਹੀ ਖੁਸ਼ ਰਿਹਾ, ਖੁਸ਼ੀ-ਖੁਸ਼ੀ ਕੰਮਕਾਰ ਕੀਤਾ, ਜੋ ਵੀ ਕਿਰਤ ਕਮਾਈ ਕੀਤੀ, ਜਿੰਨੇ ਕੁ ਪੈਸੇ ਰੋਜ਼ ਦੀ ਤਰ੍ਹਾਂ ਮਿਲੇ ਉਹ ਲੈ ਕੇ ਆਪਣੇ ਘਰ ਵਿੱਚ ਆਇਆ, ਅੰਨ ਪਾਣੀ ਲੈ ਕੇ ਆਇਆ। ਅੱਜ ਘਰ ਦਾ ਮਾਹੌਲ ਵੀ ਬਦਲਿਆ ਹੋਇਆ ਸੀ। ਅੱਜ ਪਤਨੀ ਨੇ ਪਹਿਲਾਂ ਵਾਂਗ ਲੜਾਈ ਨਹੀਂ ਕੀਤੀ। ਪਤਨੀ ਨੇ ਲੜਾਈ ਇਸ ਕਰਕੇ ਨਹੀਂ ਕੀਤੀ ਕਿਉਂਕਿ ਪਤਨੀ ਨੇ ਅੱਜ ਜਦੋਂ ਸਵੇਰੇ ਕਲੇਸ਼ ਕੀਤਾ ਤਾਂ ਪਤੀ ਦੇ ਜਾਣ ਮਗਰੋਂ ਸੋਚਣ ਲੱਗੀ ਕਿ ਮੈਂ ਵੀ ਅੱਜ ਕੁਝ ਬਹੁਤਾ ਹੀ ਬੋਲ ਗਈ ਹਾਂ। ਮੇਰੇ ਪਤੀ ਸੱਚ ਹੀ ਤਾਂ ਕਹਿ ਰਹੇ ਸੀ ਕਿ ਉਹ ਆਪਣੇ ਵੱਲੋਂ ਕੋਸ਼ਿਸ਼ ਤਾਂ ਪੂਰੀ ਕਰਦੇ ਨੇ, ਸਾਰਾ ਦਿਨ ਮਿਹਨਤ ਕਰਦੇ ਆ, ਪਰ ਕੀ ਪਤਾ ਪਰਮਾਤਮਾ ਨੂੰ ਕੀ ਮਨਜ਼ੂਰ ਆ, ਕਿਉਂ ਸਾਨੂੰ ਇਹ ਗਰੀਬੀ ਦੇ ਵਿੱਚੋਂ ਬਾਹਰ ਨਹੀਂ ਕੱਢ ਰਹੇ। ਪਰ ਮੇਰਾ ਪਤੀ ਤਾਂ ਕੋਸ਼ਿਸ਼ ਪੂਰੀ ਕਰਦਾ ਏ ਨਾ। ਇਸ ਕਰਕੇ ਉਹਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਸੀ ਕਿ ਮੈਂ ਬਿਨਾਂ ਵਜ੍ਹਾ ਹੀ ਆਪਣੇ ਪਤੀ ਨਾਲ ਲੜਦੀ ਝਗੜਦੀ ਰਹਿੰਦੀ ਹਾਂ। ਇਸ ਕਰਕੇ ਅੱਜ ਜਦੋਂ ਪਤੀ ਘਰ ਨੂੰ ਵਾਪਸ ਆਇਆ, ਉਹ ਅੱਜ ਬੜੇ ਹੀ ਪਿਆਰ ਦੇ ਨਾਲ ਬੋਲੀ, ਭੋਜਨ ਪ੍ਰਸ਼ਾਦਾ ਬਣਾਇਆ, ਜਿੰਨਾ ਕੁ ਅੰਨ ਪਾਣੀ ਸੀ ਉਹ ਛਕਿਆ ਅਤੇ ਛਕਾਇਆ। ਅੱਜ ਪਹਿਲੀ ਵਾਰ ਉਸ ਮਨੁੱਖ ਨੂੰ ਆਪਣੇ ਘਰ ਦੇ ਵਿੱਚ ਆ ਕੇ ਸਕੂਨ ਮਿਲਿਆ, ਘਰ ਦਾ ਮਾਹੌਲ ਹੀ ਬਦਲਿਆ ਲੱਗਾ। ਅੱਜ ਉਹਨੂੰ ਆਪਣਾ ਪੂਰਾ ਦਿਨ ਵਧੀਆ ਲੱਗ ਰਿਹਾ ਸੀ ਕਿਉਂਕਿ ਸਵੇਰੇ ਬੱਚੇ ਦੀ ਮਦਦ ਕਰਨ ਕਰਕੇ ਮਨ ਸਾਰਾ ਦਿਨ ਖੁਸ਼ ਰਿਹਾ। ਘਰ ਦੇ ਵਿੱਚ ਆਇਆ, ਘਰ ਵਿੱਚ ਵੀ ਸੁੱਖ ਸ਼ਾਂਤੀ ਮਿਲੀ ਤਾਂ ਉਹ ਬਹੁਤ ਖੁਸ਼ ਸੀ। ਮਾਲਕ ਦਾ ਸ਼ੁਕਰਾਨਾ ਕਰਨ ਲੱਗਾ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰੀਆ, ਕਿਤੇ ਰੋਜ਼-ਰੋਜ਼ ਹੀ ਇੱਦਾਂ ਦਾ ਦਿਨ ਮੇਰੀ ਜ਼ਿੰਦਗੀ ਦੇ ਵਿੱਚ ਆਵੇ। ਕਹਿੰਦੇ ਅਗਲੀ ਸਵੇਰ ਹੋਈ ਤਾਂ ਜੋ ਵੀ ਰਾਤ ਦਾ ਭੋਜਨ ਪ੍ਰਸ਼ਾਦਾ ਬਚਿਆ ਸੀ ਉਹ ਪਤਨੀ ਨੇ ਦੇ ਕੇ ਪਤੀ ਨੂੰ ਕੰਮ ਤੇ ਭੇਜ ਦਿੱਤਾ। ਅੱਜ ਉਹ ਮਨੁੱਖ ਜਦੋਂ ਘਰ ਤੋਂ ਭੋਜਨ ਪ੍ਰਸ਼ਾਦਾ ਲੈ ਕੇ ਤੁਰਿਆ ਤਾਂ ਫਕੀਰ ਜੀ ਦੀ ਗੱਲ ਯਾਦ ਆ ਗਈ ਕਿ ਥੋੜ੍ਹੇ ਦੇ ਵਿੱਚੋਂ ਥੋੜ੍ਹਾ ਵੀ ਦਾਨ ਪੁੰਨ ਕਰਨਾ ਹੈ। ਅੱਜ ਫੇਰ ਉਹਨੇ ਕਿਸੇ ਲੋੜਵੰਦ ਨੂੰ ਲੱਭ ਕੇ ਇੱਕ ਰੋਟੀ ਉਹਨੂੰ ਖਵਾ ਦਿੱਤੀ ਅਤੇ ਆਪਣੇ ਕੰਮ ਨੂੰ ਤੁਰ ਪਿਆ। ਕਹਿੰਦੇ ਅਜੇ ਥੋੜ੍ਹੀ ਦੂਰ ਹੀ ਗਿਆ ਸੀ ਕਿ ਰਸਤੇ ਦੇ ਵਿੱਚ ਸੋਨੇ ਦੀਆਂ ਮੋਹਰਾਂ ਦੇ ਨਾਲ ਭਰੀ ਹੋਈ ਥੈਲੀ ਉਸ ਨੂੰ ਮਿਲੀ। ਉਹ ਸੋਨੇ ਦੀਆਂ ਮੋਹਰਾਂ ਦੀ ਥੈਲੀ ਨੂੰ ਦੇਖ ਕੇ ਮਨੁੱਖ ਦੀ ਖੁਸ਼ੀ ਦਾ ਠਿਕਾਣਾ ਨਾ ਰਿਹਾ। ਕਹਿਣ ਲੱਗਾ ਵੀ ਵਾਕਿਆ ਹੀ ਫਕੀਰ ਜੀ ਕੋਈ ਆਮ ਇਨਸਾਨ ਨਹੀਂ, ਇਹ ਤਾਂ ਪਹੁੰਚੇ ਹੋਏ ਫਕੀਰ ਨਿਕਲੇ। ਉਹ ਤਾਂ ਸੱਚ ਕਹਿੰਦੇ ਸੀ ਕਿ ਤੂੰ ਇੱਕ ਦਿਨ ਬਾਦਸ਼ਾਹ ਬਣ ਜਾਵੇਂਗਾ, ਉਹਨਾਂ ਦੀ ਗੱਲ ਤਾਂ ਸੱਚ ਹੋ ਗਈ। ਮੈਨੂੰ ਤਾਂ ਰੱਬ ਨੇ ਬਾਦਸ਼ਾਹ ਬਣਾ ਦਿੱਤਾ, ਮੇਰੀ ਤਾਂ ਸੱਤ ਪੁਸ਼ਤਾਂ ਦੀ ਗਰੀਬੀ ਕੱਟੀ ਗਈ। ਹੁਣ ਤਾਂ ਮੈਂ ਭਾਵੇਂ ਸਾਰੀ ਉਮਰ ਬੈਠ ਕੇ ਖਾਵਾਂ, ਕੰਮ ਕਰਨ ਦੀ ਲੋੜ ਹੀ ਨਹੀਂ। ਕਹਿੰਦੇ ਸੋਨੇ ਦੀਆਂ ਮੋਹਰਾਂ ਪਾ ਕੇ ਬੜਾ ਖੁਸ਼ ਹੋਇਆ ਅਤੇ ਸੋਚਿਆ ਕਿ ਪਹਿਲਾਂ ਸੰਤ ਜੀ ਨੂੰ ਲੱਭ ਕੇ ਉਹਨਾਂ ਦਾ ਧੰਨਵਾਦ ਕਰਦਾ ਹਾਂ। ਕਹਿੰਦੇ ਸੰਤ ਜੀ ਦੇ ਕੋਲ ਗਿਆ, ਜਾ ਕੇ ਕਹਿਣ ਲੱਗਾ ਕਿ ਸੰਤ ਜੀ, ਫਕੀਰ ਜੀ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਮੈਨੂੰ ਐਸਾ ਵਰ ਦਿੱਤਾ ਜੋ ਪੂਰਾ ਹੋ ਗਿਆ। ਸੱਚਮੁੱਚ ਤੁਸੀਂ ਮੈਨੂੰ ਬਾਦਸ਼ਾਹ ਬਣਾ ਦਿੱਤਾ, ਮੈਨੂੰ ਤਾਂ ਸੋਨੇ ਦੀਆਂ ਮੋਹਰਾਂ ਦੀ ਥੈਲੀ ਮਿਲੀ ਆ। ਸੰਤ ਜੀ ਨੇ ਕਿਹਾ, ਭਲਿਆ, ਸੋਨੇ ਦੀਆਂ ਮੋਹਰਾਂ ਦੀ ਥੈਲੀ ਤੈਨੂੰ ਕਿੱਥੋਂ ਮਿਲੀ ਆ? ਉਹਨੇ ਦੱਸਿਆ ਕਿ ਮੈਨੂੰ ਰਸਤੇ ਦੇ ਵਿੱਚੋਂ ਮਿਲੀ ਆ। ਸੰਤ ਜੀ ਨੇ ਕਿਹਾ, ਇਹਨੂੰ ਪਾਸੇ ਰੱਖ ਦੇ, ਇਹਨਾਂ ਵੱਲ ਦੇਖੀ ਤੱਕ ਨਾ। ਉਹ ਮਨੁੱਖ ਕਹਿਣ ਲੱਗਾ ਕਿ ਸੰਤ ਜੀ ਕਿਹੋ ਜਿਹੀਆਂ ਗੱਲਾਂ ਕਰਦੇ ਹੋ, ਮਸਾਂ ਮਸਾਂ ਰੱਬ ਨੇ ਸੁਣੀ ਆ, ਭਾਵੇਂ ਤੁਹਾਡੇ ਕਰਕੇ ਹੀ ਸੁਣੀ ਆ, ਪਰ ਮੇਰੀ ਗਰੀਬੀ ਤਾਂ ਕੱਟੀ ਗਈ। ਰੱਬ ਨੇ ਮੈਨੂੰ ਬੈਠਿਆ ਬਿਠਾਇਆ ਇੰਨਾ ਕੁਝ ਦੇ ਦਿੱਤਾ। ਸੰਤ ਜੀ ਨੇ ਕਿਹਾ ਕਿ ਪੁੱਤਰ, ਇੱਕ ਗੱਲ ਪੱਲੇ ਬੰਨ੍ਹ ਲਾ, ਪਰਾਏ ਹੱਕ ਦੇ ਉੱਤੇ ਕਦੇ ਵੀ ਨਿਗਾਹ ਨਹੀਂ ਰੱਖਣੀ, ਹਮੇਸ਼ਾ ਆਪਣੀ ਹੱਕ ਸੱਚ ਦੀ ਕਿਰਤ ਕਮਾਈ ਦਾ ਹੀ ਖਾਣਾ ਹੈ, ਕਿਉਂਕਿ ਆਪਣੀ ਕੀਤੀ ਹੋਈ ਹੱਕ ਸੱਚ ਦੀ ਕਿਰਤ ਕਮਾਈ, ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਵਿੱਚ ਹੀ ਬਰਕਤ ਆ, ਉਸੇ ਕਮਾਈ ਦੇ ਨਾਲ ਹੀ ਤੈਨੂੰ ਸੁੱਖ ਮਿਲਣਾ ਹੈ। ਜੇ ਇਹ ਬੇਈਮਾਨੀ ਦਾ ਪੈਸਾ, ਪਰਾਇਆ ਹੱਕ ਤੇਰੇ ਘਰ ਗਿਆ ਤਾਂ ਤੇਰੀ ਜ਼ਿੰਦਗੀ ਦੇ ਸਾਰੇ ਸੁੱਖ ਖਾ ਜਾਵੇਗਾ। ਇਸ ਕਰਕੇ ਇਸ ਵੱਲ ਤੂੰ ਦੇਖੀ ਤੱਕ ਨਾ। ਉਸ ਮਨੁੱਖ ਨੇ ਕਿਹਾ ਕਿ ਸੰਤ ਜੀ, ਮੈਂ ਕਿਹੜਾ ਇਹ ਸੋਨੇ ਦੀਆਂ ਮੋਹਰਾਂ ਚੋਰੀ ਕੀਤੀਆਂ ਨੇ ਜਾਂ ਕਿਸੇ ਤੋਂ ਖੋਹ ਕੇ ਲੈ ਕੇ ਆਇਆ ਹਾਂ, ਇਹ ਤਾਂ ਮੈਨੂੰ ਲੱਭੀਆਂ ਨੇ। ਸੰਤ ਜੀ ਨੇ ਕਿਹਾ ਵੀ ਲੱਭੀ ਚੀਜ਼ ਦੇ ਉੱਤੇ ਵੀ ਨਿਗਾਹ ਨਹੀਂ ਰੱਖਣੀ, ਕਮਾਈ ਉਹੀ ਭਲੀ ਜੋ ਹੱਕ ਸੱਚ ਦੀ ਹੋਵੇ, ਦਸਾਂ ਨੌਵਾਂ ਦੀ ਹੋਵੇ। ਇਸ ਕਰਕੇ ਜੇ ਤੂੰ ਮੇਰੇ ਆਖੇ ਲੱਗ ਕੇ ਤੁਰਨਾ ਏ ਤਾਂ ਫਿਰ ਇਹਨਾਂ ਮੋਹਰਾਂ ਵੱਲ ਵੇਖੀ ਨਾ। ਉਹ ਮਨੁੱਖ ਬੁਝੇ ਜਿਹੇ ਮਨ ਨਾਲ ਕਹਿਣ ਲੱਗਾ ਕਿ ਸੰਤ ਜੀ, ਇਹ ਤਾਂ ਚੰਗੀ ਗੱਲ ਹੋਈ, ਪਹਿਲਾਂ ਆਪ ਹੀ ਬਾਦਸ਼ਾਹੀ ਦਾ ਵਰ ਦਿੱਤਾ ਸੀ, ਹੁਣ ਸੋਨੇ ਦੀਆਂ ਮੋਹਰਾਂ ਮਿਲ ਗਈਆਂ, ਮਾਲਕ ਨੇ ਮੈਨੂੰ ਬਾਦਸ਼ਾਹ ਬਣਾ ਦਿੱਤਾ, ਮੇਰੀ ਗਰੀਬੀ ਕੱਟ ਦਿੱਤੀ, ਹੁਣ ਤੁਸੀਂ ਕਹਿ ਰਹੇ ਇਹਦੇ ਵੱਲ ਵੇਖੀ ਨਾ, ਤਾਂ ਫਿਰ ਮੈਂ ਬਾਦਸ਼ਾਹ ਕਿੰਜ ਬਣਾਂਗਾ, ਤੁਹਾਡੀ ਕਹੀ ਸੱਚ ਕਿਵੇਂ ਹੋਵੇਗੀ? ਤਾਂ ਫਕੀਰ ਜੀ ਨੇ ਕਿਹਾ ਕਿ ਤੂੰ ਫਿਕਰ ਨਾ ਕਰ, ਜੇ ਤੂੰ ਇਮਾਨਦਾਰੀ ਦੇ ਰਾਹ ਦੇ ਉੱਤੇ ਚੱਲੇਗਾ, ਹੱਕ ਸੱਚ ਦੀ ਕਿਰਤ ਕਰੇਗਾ, ਦਸਾਂ ਨੌਵਾਂ ਦੀ ਕਿਰਤ ਕਮਾਈ ਦੇ ਵਿੱਚੋਂ ਵੰਡ ਕੇ ਛਕੇਗਾ ਨਾ, ਇੱਕ ਦਿਨ ਬਾਦਸ਼ਾਹ ਜ਼ਰੂਰ ਬਣੇਗਾ। ਫਕੀਰ ਨੇ ਵੰਡ ਕੇ ਛਕਣ ਦਾ ਮਹੱਤਵ ਦੱਸਿਆ। ਫਕੀਰ ਨੇ ਕਿਹਾ ਕਿ ਜ਼ਰੂਰੀ ਨਹੀਂ ਹੈ ਕਿ ਆਪਾਂ ਕਿਸੇ ਦੀ ਮਦਦ ਪੈਸੇ ਦੇ ਨਾਲ ਕਰ ਸਕਦੇ ਹਾਂ, ਰੋਟੀ ਦੇ ਨਾਲ ਕਰ ਸਕਦੇ ਹਾਂ। ਜੋ ਵੀ ਲੋੜਵੰਦ ਸਾਨੂੰ ਮਿਲਦਾ ਹੈ ਨਾ, ਉਹਦੀ ਲੋੜ ਦੇ ਮੁਤਾਬਕ ਜੇ ਕਿਸੇ ਨੂੰ ਚੰਗੀ ਸਲਾਹ ਦੀ ਲੋੜ ਆ, ਆਪਾਂ ਚੰਗੀ ਸਲਾਹ ਦੇ ਸਕਦੇ ਹਾਂ। ਕਿਸੇ ਦੁਖੀ ਬੰਦੇ ਨੂੰ ਆਪਾਂ ਉਹਦੇ ਦੁੱਖ ਦੇ ਵਿੱਚੋਂ ਬਾਹਰ ਕੱਢ ਸਕਦੇ ਹਾਂ, ਰੋਂਦੇ ਨੂੰ ਹਸਾ ਕੇ ਉਹਦੀ ਮਦਦ ਕਰ ਸਕਦੇ ਹਾਂ। ਮਦਦ ਤਾਂ ਬਹੁਤ ਤਰੀਕਿਆਂ ਦੇ ਨਾਲ ਕੀਤੀ ਜਾ ਸਕਦੀ ਆ। ਕਿਸੇ ਦਾ ਭਲਾ ਕਰਨ ਦੀ ਭਾਵਨਾ ਸਾਡੇ ਮਨ ਦੇ ਵਿੱਚ ਹੋਣੀ ਚਾਹੀਦੀ ਆ। ਸਾਡੇ ਵੱਲੋਂ ਕੀਤੇ ਹੋਏ ਭਲੇ ਕਰਕੇ ਜਦੋਂ ਅਗਲੇ ਤੋਂ ਸਾਨੂੰ ਦੁਆਵਾਂ, ਅਸੀਸਾਂ ਮਿਲਦੀਆਂ ਨੇ ਨਾ, ਸਾਡੀ ਜ਼ਿੰਦਗੀ ਦੇ ਬਹੁਤ ਦੁੱਖ ਦੂਰ ਹੁੰਦੇ ਨੇ। ਇਹ ਅਸੀਸਾਂ, ਦੁਆਵਾਂ ਸਾਡੀ ਜ਼ਿੰਦਗੀ ਦੇ ਰਾਹ ਦੇ ਜੋ ਵੀ ਕੰਡੇ ਨੇ, ਉਹ ਸਭ ਨੂੰ ਚੁਗ ਲੈਂਦੀਆਂ ਨੇ। ਇਸ ਕਰਕੇ ਪੁੱਤਰ, ਜੋ ਵੀ ਦਾਨ ਪੁੰਨ ਕਰਦਾ ਏ, ਕਿਸੇ ਦਾ ਭਲਾ ਕਰਦਾ ਏ ਨਾ, ਸੱਚੇ ਮਨੋਂ ਕਰੀਂ। ਪਰਮਾਤਮਾ ਤੇਰੇ ਉੱਤੇ ਸਦਾ ਹੀ ਮਿਹਰਬਾਨ ਨੇ, ਕਿਉਂਕਿ ਜਦੋਂ ਆਪਾਂ ਇਹਨਾਂ ਦੋਵਾਂ ਹੱਥਾਂ ਦੇ ਨਾਲ ਕਿਸੇ ਦਾ ਭਲਾ ਕਰਦੇ ਹਾਂ ਤਾਂ ਪਰਮਾਤਮਾ ਸਾਨੂੰ ਕਈ ਹੱਥਾਂ ਦੇ ਰਾਹੀਂ ਵਾਪਸ ਉਹ ਚੀਜ਼ ਦਿੰਦੇ ਆ, ਪਰਮਾਤਮਾ ਉਸ ਚੀਜ਼ ਦੇ ਵਿੱਚ ਬਰਕਤ ਪਾਉਂਦੇ ਆ। ਤਾਂ ਇਸ ਕਰਕੇ ਤੂੰ ਆਪਣੀ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਵਿੱਚ ਖੁਸ਼ ਰਹਿ, ਹੱਕ ਸੱਚ ਦੀ ਕਿਰਤ ਕਰ, ਇਮਾਨਦਾਰੀ ਦੀ ਕਿਰਤ ਕਰ ਅਤੇ ਕੀਤੀ ਹੋਈ ਕਿਰਤ ਦੇ ਵਿੱਚੋਂ ਵੰਡ ਕੇ ਛਕ। ਜਿੰਨਾ ਕੁ ਕਿਸੇ ਦੀ ਮਦਦ ਕਰ ਸਕਦਾ ਹੈ ਨਾ, ਮਦਦ ਕਰਕੇ ਪਛਤਾਉਣਾ ਨਹੀਂ ਆ। ਖੁਸ਼ ਹੋ ਕੇ ਜਿੰਨੀ ਕਿਸੇ ਦੀ ਮਦਦ ਕਰ ਸਕੇ, ਕਿਸੇ ਦਾ ਭਲਾ ਕਰ ਸਕੇ ਕਰੀਂ, ਤਾਂ ਦੇਖਣਾ ਬਾਦਸ਼ਾਹ ਜ਼ਰੂਰ ਬਣੇਗਾ। ਤਾਂ ਮਨੁੱਖ ਕਹਿਣ ਲੱਗਾ ਕਿ ਬਾਬਾ ਜੀ, ਲੱਗਦਾ ਤੇ ਨਹੀਂ ਮੈਨੂੰ ਵੀ ਮੈਂ ਇਹਨਾਂ ਗੱਲਾਂ ਕਰਕੇ ਬਾਦਸ਼ਾਹ ਬਣ ਜਾਵਾਂਗਾ। ਚਲੋ ਜੇ ਤੁਸੀਂ ਕਹਿੰਦੇ ਆ ਤਾਂ ਕਰਕੇ ਦੇਖ ਲੈਂਦੇ ਆ, ਪਰ ਹੁਣ ਮੈਨੂੰ ਇਹ ਦੱਸੋ ਵੀ ਇਹ ਮੋਹਰਾਂ ਦਾ ਕੀ ਕਰਾਂ, ਤੁਹਾਨੂੰ ਦੇ ਜਾਵਾਂ? ਬਾਬਾ ਜੀ ਨੇ ਕਿਹਾ ਨਹੀਂ, ਮੈਂ ਇਹ ਮੋਹਰਾਂ ਕੀ ਕਰਨੀਆਂ ਨੇ, ਇਹ ਮੋਹਰਾਂ ਤੂੰ ਆਪਣੇ ਦੇਸ਼ ਦੇ ਰਾਜੇ ਦੇ ਕੋਲ ਲੈ ਕੇ ਜਾ, ਉਹਨੂੰ ਕਹਿ ਕਿ ਇਹ ਮੋਹਰਾਂ ਮੈਨੂੰ ਲੱਭੀਆਂ ਨੇ ਅਤੇ ਤੁਸੀਂ ਇਸ ਦਾ ਅਸਲੀ ਮਾਲਕ ਲੱਭ ਕੇ ਉਹਦੀ ਚੀਜ਼ ਉਹਦੇ ਤੱਕ ਪਹੁੰਚਾਓ। ਕਹਿੰਦੇ ਉਹ ਮਨੁੱਖ ਨੇ ਸੰਤ ਫਕੀਰ ਜੀ ਦੇ ਕਹੇ ਅਨੁਸਾਰ ਕੀਤਾ, ਰਾਜੇ ਦੇ ਕੋਲ ਚਲਿਆ ਗਿਆ, ਸਾਰੀ ਗੱਲ ਦੱਸੀ ਕਿ ਰਾਜਾ ਜੀ ਰਸਤੇ ਦੇ ਵਿੱਚੋਂ ਮੈਨੂੰ ਇਹ ਮੋਹਰਾਂ ਮਿਲੀਆਂ ਨੇ। ਰਾਜੇ ਨੇ ਜਦੋਂ ਸਾਰੀ ਗੱਲ ਸੁਣੀ ਤਾਂ ਕਹਿਣ ਲੱਗਾ ਕਿ ਮੂਰਖਾ, ਤੇਰੀ ਮੱਤ ਮਾਰੀ ਗਈ ਆ, ਤੈਨੂੰ ਰਸਤੇ ਦੇ ਵਿੱਚੋਂ ਸੋਨੇ ਦੀਆਂ ਮੋਹਰਾਂ ਮਿਲੀਆਂ ਨੇ, ਇਹ ਮੋਹਰਾਂ ਦੀ ਕੀਮਤ ਤੈਨੂੰ ਪਤਾ ਏ? ਇਹ ਮੋਹਰਾਂ ਦੀ ਕੀਮਤ ਇੰਨੀ ਆ ਕਿ ਤੇਰੀਆਂ ਆਉਣ ਵਾਲੀਆਂ 7 ਪੀੜ੍ਹੀਆਂ ਬੈਠ ਕੇ ਖਾ ਸਕਦੀਆਂ ਨੇ, ਪਰ ਤੂੰ ਕਹਿ ਰਿਹਾ ਏ ਕਿ ਇਹਨਾਂ ਮੋਹਰਾਂ ਦਾ ਅਸਲੀ ਮਾਲਕ ਲੱਭ ਕੇ ਇਹ ਮੋਹਰਾਂ ਉੱਥੇ ਪਹੁੰਚਾ ਦਿਓ। ਤਾਂ ਕਹਿੰਦੇ ਉਹ ਮਨੁੱਖ ਕਹਿਣ ਲੱਗਾ ਕਿ ਰਾਜਾ ਜੀ, ਮੈਨੂੰ ਐਸੀ ਕਮਾਈ ਨਹੀਂ ਚਾਹੀਦੀ, ਮੈਨੂੰ ਆਪਣੀ ਹੱਕ ਸੱਚ ਦੀ ਕਿਰਤ ਕਮਾਈ ਦੇ ਵਿੱਚ ਵਿਸ਼ਵਾਸ ਆ, ਕਿਉਂਕਿ ਹੱਕ ਸੱਚ ਦੀ ਕਿਰਤ ਕਮਾਈ ਦੇ ਵਿੱਚ ਹੀ ਸੁੱਖ ਆ, ਹੱਕ ਸੱਚ ਦੀ ਕਿਰਤ ਕਮਾਈ ਦੇ ਵਿੱਚ ਹੀ ਬਰਕਤ ਆ। ਬੇਈਮਾਨੀ ਦਾ ਪੈਸਾ ਜ਼ਿੰਦਗੀ ਦੇ ਸਾਰੇ ਸੁੱਖ ਰੋੜ ਕੇ ਲੈ ਜਾਂਦਾ ਹੈ, ਇਸ ਕਰਕੇ ਮੈਨੂੰ ਇਹ ਬੇਈਮਾਨੀ ਦਾ ਇਹ ਲੱਭਿਆ ਹੋਇਆ ਧਨ ਨਹੀਂ ਚਾਹੀਦਾ। ਇਹ ਤਾਂ ਜਦੋਂ ਦਾ ਮੈਨੂੰ ਲੱਭਿਆ ਹੈ ਮੇਰੇ ਮਨ ਤੇ ਬੋਝ ਬਣ ਗਿਆ ਹੈ। ਮੈਨੂੰ ਫਕੀਰ ਜੀ ਨੇ ਸਮਝਾਇਆ ਹੈ ਕਿ ਬੇਈਮਾਨੀ ਦਾ ਪੈਸਾ ਸਾਡੀ ਜ਼ਿੰਦਗੀ ਦੇ ਵਿੱਚ ਜ਼ਹਿਰ ਘੋਲ ਦਿੰਦਾ ਹੈ, ਬੇਈਮਾਨੀ ਦਾ ਪੈਸਾ ਸਾਡੀ ਜ਼ਿੰਦਗੀ ਦੇ ਸਾਰੇ ਸੁੱਖ ਖਾ ਜਾਂਦਾ ਹੈ, ਇਸ ਕਰਕੇ ਮੈਨੂੰ ਇਹ ਨਹੀਂ ਚਾਹੀਦਾ। ਕਿਰਪਾ ਕਰਕੇ ਤੁਸੀਂ ਇਹਦਾ ਅਸਲੀ ਮਾਲਕ ਲੱਭੋ, ਉਹਦੇ ਤੱਕ ਇਹ ਸੋਨੇ ਦੀਆਂ ਮੋਹਰਾਂ ਪਹੁੰਚਾਓ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਖੁਸ਼ ਹਾਂ। ਕਹਿੰਦੇ ਰਾਜੇ ਨੇ ਜਦੋਂ ਇਸ ਮਨੁੱਖ ਦੀਆਂ ਗੱਲਾਂ ਸੁਣੀਆਂ ਤਾਂ ਰਾਜਾ ਬਹੁਤ ਪ੍ਰਭਾਵਿਤ ਹੋਇਆ। ਰਾਜੇ ਨੇ ਕਿਹਾ ਕਿ ਭਾਈ ਤੂੰ ਕੰਮ ਕੀ ਕਰਦਾ ਏ? ਤਾਂ ਇਸ ਮਨੁੱਖ ਨੇ ਕਿਹਾ ਕਿ ਰਾਜਾ ਜੀ, ਮੇਰਾ ਕੋਈ ਪੱਕਾ ਕੰਮ ਨਹੀਂ ਆ, ਮੈਨੂੰ ਜੋ ਕੰਮ ਮਿਲਦਾ ਏ ਨਾ ਮੈਂ ਕਰ ਲੈਂਦਾ ਹਾਂ। ਤਾਂ ਰਾਜੇ ਨੇ ਪੁੱਛਿਆ ਤਨਖਾਹ ਕੀ ਮਿਲਦੀ ਆ? ਤਾਂ ਮਨੁੱਖ ਨੇ ਕਿਹਾ ਕਿ ਉਹ ਤਨਖਾਹ ਦੇ ਨਾਲ ਮੇਰੀ 2 ਵਕਤ ਦੀ ਰੋਟੀ ਮੈਨੂੰ ਮਿਲ ਰਹੀ ਆ। ਤੇ ਰਾਜੇ ਨੇ ਕਿਹਾ ਵੀ ਫਿਰ ਤੇਰੀ ਸੱਚੀ ਮੱਤ ਮਾਰੀ ਗਈ ਸੀ, ਤੇਰੀ ਤਾਂ ਗਰੀਬੀ ਕੱਟੀ ਜਾਣੀ ਸੀ, ਗਰੀਬੀ ਦੂਰ ਹੋ ਜਾਣੀ ਸੀ, ਤੂੰ ਇਹ ਮੋਹਰਾਂ ਰੱਖ ਲੈਂਦਾ। ਉਸ ਮਨੁੱਖ ਨੇ ਕਿਹਾ ਕਿ ਤੁਹਾਨੂੰ ਮੈਂ ਦੱਸਿਆ ਤਾਂ ਹੈ ਕਿ ਮੈਂ ਆਪਣੀ ਹੱਕ ਸੱਚ ਦੀ ਕਿਰਤ ਕਮਾਈ ਦੇ ਵਿੱਚ ਬਹੁਤ ਖੁਸ਼ ਹਾਂ, ਮੈਨੂੰ ਇਹ ਬੇਈਮਾਨੀ ਦਾ ਇਹ ਲੱਭਿਆ ਹੋਇਆ ਧਨ ਨਹੀਂ ਚਾਹੀਦਾ, ਮੈਨੂੰ ਆਪਣੀ ਮਿਹਨਤ ਦੇ ਉੱਤੇ ਪੂਰਾ ਵਿਸ਼ਵਾਸ ਆ, ਮੈਨੂੰ ਆਪਣੇ ਪਰਮਾਤਮਾ ਦੇ ਉੱਤੇ ਪੂਰਾ ਵਿਸ਼ਵਾਸ ਆ। ਮਿਹਨਤੀ ਬੰਦੇ ਦੀ ਬਾਂਹ ਉਸ ਪਰਮਾਤਮਾ ਦੇ ਹੱਥ ਵਿੱਚ ਹੁੰਦੀ ਆ। ਕਹਿੰਦੇ ਹੁਣ ਤਾਂ ਰਾਜਾ ਹੋਰ ਵੀ ਪ੍ਰਭਾਵਿਤ ਹੋਇਆ ਅਤੇ ਰਾਜੇ ਨੇ ਕਿਹਾ ਕਿ ਭਾਈ ਤੈਨੂੰ ਅੱਜ ਤੋਂ ਬਾਅਦ ਹੋਰ ਕਿਤੇ ਵੀ ਕੰਮ ਕਰਨ ਦੀ ਲੋੜ ਨਹੀਂ ਪੈਣੀ, ਤੂੰ ਅੱਜ ਤੋਂ ਬਾਅਦ ਮੇਰੇ ਦਰਬਾਰ ਦੇ ਵਿੱਚ ਖਜ਼ਾਨਚੀ ਦਾ ਅਹੁਦਾ ਸੰਭਾਲੇਗਾ, ਅੱਜ ਤੋਂ ਬਾਅਦ ਖਜ਼ਾਨੇ ਦੀ ਦੇਖ ਰੇਖ ਦਾ ਕੰਮ ਤੇਰਾ ਏ, ਇਹਦੇ ਲਈ ਮੈਂ ਤੈਨੂੰ ਬਹੁਤ ਚੰਗੀ ਤਨਖਾਹ ਦੇਵਾਂਗਾ। ਕਹਿੰਦੇ ਉਹ ਮਨੁੱਖ ਸੁਣ ਕੇ ਬੜਾ ਖੁਸ਼ ਹੋਇਆ ਅਤੇ ਮਨ ਹੀ ਮਨ ਦੇ ਵਿੱਚ ਸੋਚਿਆ ਵੀ ਫਕੀਰ ਜੀ ਸੱਚ ਹੀ ਕਹਿੰਦੇ ਸੀ, ਜੇ ਆਪਾਂ ਇਮਾਨਦਾਰੀ ਦੇ ਰਸਤੇ ਦੇ ਉੱਤੇ ਚੱਲੀਏ, ਹੱਕ ਸੱਚ ਦੀ ਕਿਰਤ ਕਰੀਏ ਤਾਂ ਪਰਮਾਤਮਾ ਜ਼ਰੂਰ ਬਾਂਹ ਫੜਦਾ ਏ। ਪਰ ਦੂਜੇ ਹੀ ਪਲ ਦੇ ਵਿੱਚ ਮਨ ਵਿੱਚ ਖਿਆਲ ਆਇਆ ਕਿ ਫਕੀਰ ਜੀ ਤਾਂ ਕਹਿੰਦੇ ਸੀ ਤੂੰ ਬਾਦਸ਼ਾਹ ਬਣ ਜਾਵੇਂਗਾ, ਪਰ ਮੈਂ ਬਾਦਸ਼ਾਹ ਦਾ ਨੌਕਰ ਬਣ ਗਿਆ। ਪਰ ਫੇਰ ਕਿਹਾ ਵੀ ਚਲੋ ਕੋਈ ਗੱਲ ਨਹੀਂ, ਬਾਦਸ਼ਾਹ ਦਾ ਨੌਕਰ ਬਣਨਾ ਵੀ ਕੋਈ ਨਿੱਕੀ ਮੋਟੀ ਗੱਲ ਥੋੜ੍ਹੀ ਆ, ਕਿੰਨੀ ਵਧੀਆ ਤਨਖਾਹ ਮਿਲੇਗੀ। ਮਾਲਕ ਦਾ ਸ਼ੁਕਰ ਕੀਤਾ, ਫਕੀਰ ਜੀ ਦਾ ਸ਼ੁਕਰ ਕੀਤਾ। ਪਰ ਕਹਿੰਦੇ ਉਹ ਮਨੁੱਖ ਨਹੀਂ ਸੀ ਜਾਣਦਾ ਕਿ ਜਿਸ ਰਾਜੇ ਦੇ ਕੋਲ ਉਹ ਨੌਕਰੀ ਕਰ ਰਿਹਾ ਹੈ ਨਾ, ਉਹ ਰਾਜੇ ਦੀ ਕੋਈ ਔਲਾਦ ਨਹੀਂ ਸੀ ਅਤੇ ਰਾਜਾ ਆਪਣਾ ਯੋਗ ਉੱਤਰਾਧਿਕਾਰੀ ਲੱਭ ਰਿਹਾ ਸੀ ਜਿਸ ਨੂੰ ਉਹ ਰਾਜ ਭਾਗ ਸੌਂਪ ਸਕੇ। ਇਸ ਕਰਕੇ ਉਹ ਕਈ ਮਨੁੱਖਾਂ ਦੀਆਂ ਕਈ ਤਰ੍ਹਾਂ ਦੀਆਂ ਪ੍ਰੀਖਿਆਵਾਂ ਲੈ ਚੁੱਕਿਆ ਸੀ, ਪਰ ਉਹਨੂੰ ਆਪਣੇ ਰਾਜ ਭਾਗ ਦੇ ਲਈ ਕੋਈ ਵੀ ਯੋਗ ਇਨਸਾਨ ਨਹੀਂ ਸੀ ਲੱਭਿਆ। ਇਹਦੇ ਵਿੱਚ ਕੁਝ ਗੁਣ ਦਿਸ ਰਹੇ ਸੀ, ਇਸ ਕਰਕੇ ਰਾਜੇ ਨੇ ਆਪਣੇ ਕੋਲ ਨੌਕਰੀ ਤੇ ਰੱਖ ਲਿਆ। ਰਾਜੇ ਨੇ ਹੌਲੀ-ਹੌਲੀ ਇਹਦੀ ਸਮਝਦਾਰੀ, ਇਹਦੀ ਇਮਾਨਦਾਰੀ ਦੀਆਂ ਕਈ ਤਰ੍ਹਾਂ ਦੀਆਂ ਪ੍ਰੀਖਿਆਵਾਂ ਲਈਆਂ। ਇਹ ਹਰ ਪ੍ਰੀਖਿਆ ਦੇ ਵਿੱਚੋਂ ਪਾਸ ਹੁੰਦਾ ਗਿਆ ਅਤੇ ਬਾਦਸ਼ਾਹ ਬਣਨ ਦੇ ਅਹੁਦੇ ਦੇ ਉੱਤੇ ਇਹਦੀ ਮੋਹਰ ਹੋਰ ਵੀ ਪੱਕੀ ਹੁੰਦੀ ਗਈ। ਕਹਿੰਦੇ ਇੱਕ ਦਿਨ ਰਾਜੇ ਨੇ ਘੋਸ਼ਣਾ ਕੀਤੀ ਕਿ ਅੱਜ ਮੈਂ ਆਪਣਾ ਉੱਤਰਾਧਿਕਾਰੀ ਚੁਣਨਾ ਹੈ, ਅੱਜ ਮੈਂ ਨਵਾਂ ਰਾਜਾ ਚੁਣਨਾ ਹੈ। ਇਸ ਕਰਕੇ ਜੋ ਵੀ ਆਪਣੇ ਆਪ ਨੂੰ ਇਸ ਰਾਜ ਨੂੰ ਸੰਭਾਲਣ ਦੇ ਯੋਗ ਸਮਝਦੇ ਆ, ਉਹ ਸਭਾ ਦੇ ਵਿੱਚ ਹਾਜ਼ਰ ਹੋਣ। ਮੈਂ ਕੁਝ ਸਵਾਲ ਪੁੱਛਾਂਗਾ, ਕੁਝ ਪ੍ਰੀਖਿਆਵਾਂ ਲਵਾਂਗਾ, ਜੋ ਵੀ ਪ੍ਰੀਖਿਆ ਨੂੰ ਪਾਸ ਕਰੇਗਾ, ਮੇਰੇ ਸਵਾਲਾਂ ਦੇ ਜਵਾਬ ਸਹੀ ਦੇਵੇਗਾ, ਮੈਂ ਉਹਨੂੰ ਰਾਜ ਭਾਗ ਸੌਂਪ ਦੇਵਾਂਗਾ। ਕਹਿੰਦੇ ਬਹੁਤ ਸੂਝਵਾਨ ਸਮਝਦਾਰ ਇਨਸਾਨ ਇਹਦੇ ਰਾਜ ਭਾਗ ਇਹਦੀ ਸਭਾ ਦੇ ਵਿੱਚ, ਰਾਜੇ ਦੀ ਸਭਾ ਵਿੱਚ ਆਏ। ਰਾਜੇ ਨੇ ਬੜੇ ਸਵਾਲ ਪੁੱਛੇ, ਜਿਨ੍ਹਾਂ ਸਵਾਲਾਂ ਦੇ ਵਿੱਚੋਂ ਦੋ ਸਵਾਲ ਇਹ ਸਨ ਕਿ ਉਹ ਕਿਹੜੀਆਂ ਦੋ ਚੀਜ਼ਾਂ ਨੇ ਜਿਸ ਕਰਕੇ ਬੰਦੇ ਨੂੰ ਰਾਜ ਭਾਗ ਮਿਲ ਸਕਦਾ ਹੈ। ਕਹਿੰਦੇ ਕਈ ਮਨੁੱਖਾਂ ਨੇ ਕਈ ਤਰ੍ਹਾਂ ਦੇ ਜਵਾਬ ਦਿੱਤੇ, ਪਰ ਰਾਜਾ ਸੰਤੁਸ਼ਟ ਨਹੀਂ ਹੋਇਆ। ਜਦੋਂ ਇਸ ਮਨੁੱਖ ਦੀ ਵਾਰੀ ਆਈ ਤਾਂ ਇਸ ਨੇ ਕਿਹਾ ਕਿ ਰਾਜਾ ਜੀ, ਬੰਦੇ ਦੀ ਇਮਾਨਦਾਰੀ ਅਤੇ ਬੰਦੇ ਦੀ ਨਿਮਰਤਾ, ਇਹ ਐਸੇ ਦੋ ਗੁਣ ਨੇ ਜਿਨ੍ਹਾਂ ਕਰਕੇ ਬੰਦੇ ਨੂੰ ਰਾਜ ਭਾਗ ਵੀ ਮਿਲ ਸਕਦਾ ਹੈ। ਰਾਜਾ ਬਹੁਤ ਖੁਸ਼ ਹੋਇਆ। ਫਿਰ ਰਾਜੇ ਨੇ ਪੁੱਛਿਆ ਕਿ ਦੋ ਔਗਣ ਐਸੇ ਦੱਸ ਜਿਸ ਕਰਕੇ ਰਾਜ ਭਾਗ ਖੁੱਸ ਜਾ ਸਕਦਾ ਹੋਵੇ। ਤਾਂ ਇਸ ਮਨੁੱਖ ਨੇ ਕਿਹਾ, ਰਾਜਾ ਜੀ, ਦੋ ਔਗਣ ਨੇ ਬੇਈਮਾਨੀ ਅਤੇ ਬੰਦੇ ਦਾ ਗੁੱਸਾ। ਬੇਈਮਾਨੀ ਦੀ ਉਮਰ ਵੀ ਜ਼ਿਆਦਾ ਨਹੀਂ ਹੁੰਦੀ ਅਤੇ ਗੁੱਸੇ ਦੇ ਵਿੱਚ ਲਏ ਗਏ ਫੈਸਲੇ ਅਕਸਰ ਗਲਤ ਹੁੰਦੇ ਆ, ਸਾਡੀ ਜ਼ਿੰਦਗੀ ਭਰ ਦੇ ਪਛਤਾਵਾ ਬਣ ਜਾਂਦੇ ਨੇ। ਇਸ ਕਰਕੇ ਕਦੇ ਵੀ ਗੁੱਸਾ ਨਹੀਂ ਕਰਨਾ ਚਾਹੀਦਾ। ਕਹਿੰਦੇ ਰਾਜਾ ਦੋਵਾਂ ਹੀ ਸਵਾਲਾਂ ਦੇ ਜਵਾਬਾਂ ਤੋਂ ਬਹੁਤ ਖੁਸ਼ ਹੋਇਆ। ਖੁਸ਼ ਹੋ ਕੇ ਰਾਜ ਭਾਗ ਇਹਨੂੰ ਸੌਂਪ ਦਿੱਤਾ, ਇਹਨੂੰ ਬਾਦਸ਼ਾਹ ਬਣਾ ਦਿੱਤਾ। ਸੋ ਇਹ ਕਹਾਣੀ ਭਾਵੇਂ ਕਾਲਪਨਿਕ ਆ, ਪਰ ਕਹਾਣੀ ਦੇ ਰਾਹੀਂ ਕਹਾਣੀਕਾਰ ਨੇ ਸਾਨੂੰ ਸਿੱਖਿਆ ਬਹੁਤ ਵੱਡੀ ਦਿੱਤੀ ਆ ਕਿ ਹੱਕ ਸੱਚ ਦੀ ਕਿਰਤ ਕਮਾਈ ਦੇ ਵਿੱਚ ਹੀ ਬਰਕਤਾਂ ਨੇ। ਜੇ ਬੰਦਾ ਹੱਥੀਂ ਮਿਹਨਤ ਕਰੇ, ਰੱਜ ਕੇ ਮਿਹਨਤ ਕਰੇ, ਇਮਾਨਦਾਰੀ ਦੀ ਮਿਹਨਤ ਕਰੇ ਅਤੇ ਆਪਣੀ ਹੱਕ ਸੱਚ ਦੀ ਕੀਤੀ ਹੋਈ ਕਿਰਤ ਕਮਾਈ ਦੇ ਵਿੱਚੋਂ ਸਾਡੇ ਮਨ ਅੰਦਰ ਕਿਸੇ ਦੀ ਮਦਦ ਕਰਨ ਦੀ ਭਾਵਨਾ ਹੈ, ਸਰਬੱਤ ਦੇ ਭਲੇ ਦੀ ਭਾਵਨਾ ਹੈ ਨਾ, ਫਿਰ ਸਾਡਾ ਭਲਾ ਜ਼ਰੂਰ ਹੁੰਦਾ ਹੈ। ਗੁਰੂ ਸਾਹਿਬਾਨਾਂ ਦੀਆਂ ਸਿੱਖਿਆਵਾਂ ਵੀ ਸਾਨੂੰ ਇਹੋ ਸਿਖਾਉਂਦੀਆਂ ਨੇ ਕਿ ਹੱਕ ਸੱਚ ਦੀ ਕਿਰਤ ਕਰੋ, ਕੀਤੀ ਹੋਈ ਕਿਰਤ ਦੇ ਵਿੱਚੋਂ ਵੰਡ ਕੇ ਛਕੋ।
ਸੋ ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਜਿਵੇਂ ਕਿ ਆਪਾਂ ਪਹਿਲਾਂ ਵੀ ਗੱਲ ਕੀਤੀ ਕਿ ਕਹਾਣੀ ਭਾਵੇਂ ਕਾਲਪਨਿਕ ਆ, ਪਰ ਕਹਾਣੀ ਦੀ ਸਿੱਖਿਆ ਬਹੁਤ ਵੱਡੀ ਆ। ਤਾਂ ਕਹਾਣੀ ਦੇ ਪਾਤਰਾਂ ਘਟਨਾਵਾਂ ਵੱਲ ਨਹੀਂ ਜਾਣਾ ਜੋ ਕਿ ਕਾਲਪਨਿਕ ਨੇ, ਕਹਾਣੀ ਦੀ ਸਿੱਖਿਆ ਨੂੰ ਅਪਣਾਉਣਾ ਹੈ। ਆਪਣੀ ਜ਼ਿੰਦਗੀ ਵਿੱਚ ਰੱਜ ਕੇ ਮਿਹਨਤ ਕਰਨੀ ਆ, ਆਪਣੇ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਵਿੱਚ ਹੀ ਬਰਕਤਾਂ ਨੇ।